ਸਰ, ਕੀ ਨਾਮ ਹੈ ਜੀ ਆਪਣਾ?
ਰਮੇਸ਼ ਕੁਮਾਰ ਹੈ ਜੀ, ਸਤਪਾਲ ਰਮੇਸ਼ ਕੁਮਾਰ ਫਰਮ ਦਾ ਨਾਮ ਹੈ।
ਰਮੇ- ਸਰ, ਤੁਸੀਂ ਵੀ ਕਾਫੀ ਟਾਈਮ ਤੋਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਹੋ। ਅੱਜ ਨਵਾਂ ਪ੍ਰੋਡੈਕਟ ਆਇਆ, ਇਹਨੂੰ ਦੇਖ ਕੇ ਕੀ ਕਹੋਗੇ?
ਅਸੀਂ ਸੱਤਰ ਸਾਲ ਤੋਂ ਜੀ ਪੇਂਟ ਲਾਈਨ ਨਾਲ ਜੁੜੇ ਹੋਏ ਹਾਂ। ਏਸ਼ੀਅਨ ਦੇ ਵੀ ਡੀਲਰ ਹਾਂ ਜੀ ਆਪਾਂ, ਨੈਰੋਲੈਕ ਦੇ ਵੀ ਡੀਲਰ ਹਾਂ, ਬਿਰਲਾ ਪੁੱਟੀ ਦੇ ਵੀ ਡੀਲਰ ਹਾਂ ਜੀ ਆਪਾਂ, ਜੇ ਕੇ ਪੁੱਟੀ ਦੇ ਵੀ ਡੀਲਰ ਹਾਂ। ਹੁਣ BIRLA PAINT ਦੇ ਅਸੀਂ ਡੀਲਰ ਬਣੇ ਆ ਜੀ ਨਵੇਂ। BIRLA PAINT ਦੇ ਅਥਾਰਟੀ ਡੀਲਰ ਆਪਾਂ ਨੂੰ ਬਣਾਇਆ ਗਿਆ ਜੀ ਬਿਰਲਾ ਕੰਪਨੀ ਵੱਲੋਂ। ਇਹ ਕੰਪਨੀ ਵਰਤ ਕੇ, ਯੂਜ਼ ਕਰਕੇ ਦੇਖੀ ਅਸੀਂ, ਪੇਂਟ ਦੇ ਵਿੱਚ ਸ਼ਾਈਨ ਵੀ ਵਧੀਆ ਹੈ, ਪੇਂਟ ਕੁਆਲਿਟੀ ਵਧੀਆ ਜੀ। ਪੇਂਟ ਬਹੁਤ ਵਧੀਆ ਕੁਆਲਿਟੀ ਦਾ, ਰਿਜ਼ਲਟ ਬਹੁਤ ਵਧੀਆ ਆ ਰਹੇ ਨੇ। ਹਾਲੇ ਪਤਾ ਲੱਗਦਾ ਜੀ, ਕੰਪਨੀ ਮਤਲਬ ਇੰਨੀ ਪੁਰਾਣੀ ਹੋਣ ਦੇ ਬਾਵਜੂਦ ਵੀ ਪੁੱਟੀ 'ਚ ਕੰਪਨੀ ਬਹੁਤ ਪੁਰਾਣੀ ਤੀ, ਪੇਂਟ 'ਚ ਕੰਪਨੀ ਨਵੀਂ ਹੈ।
ਤੇ ਕੀ ਲੱਗ ਰਿਹਾ, ਪ੍ਰੋਡੈਕਟ ਵਧੀਆ ਉਹਨਾਂ ਦਾ ਜੀ?
ਪ੍ਰੋਡਕਟ ਬਹੁਤ ਵਧੀਆ ਜੀ, ਰਿਜ਼ਲਟ ਆ ਰਹੇ ਨੇ, ਬਹੁਤ ਵਧੀਆ ਪੇਂਟ ਹੈ ਜੀ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਦੀਪਕ ਹੈ।
ਸਰ, ਕਿਹੜੀ ਕੰਪਨੀ ਵੱਲੋਂ ਆਏ ਅੱਜ ਧੂਰੀ ਪਹੁੰਚੇ ਹੋ ਤੁਸੀਂ?
ਮੈਂ BIRLA PAINT ਤੋਂ ਆਇਆ। ਅ, ਇਹ ਅਦਿੱਤਿਆ ਬਿਰਲਾ ਗਰੁੱਪ ਦਾ ਬ੍ਰਾਂਡ ਹੈ, ਇਹਦਾ ਨਾਮ BIRLA OPUS ਹੈ ਤੇ ਕੰਪਨੀ ਦੋ ਸੌ ਸਾਲ ਪੁਰਾਣੀ ਕੰਪਨੀ ਹੈ ਇਹ, ਅ, ਜਿਹਦਾ ਅਲਟਰਾਟੈਕ ਸੀਮੈਂਟ ਬਿਰਲਾ ਪੁੱਟੀ ਵੀ ਇਸੇ ਦੀ ਕੰਪਨੀ ਦੀ ਆਉਂਦੀ ਹੈ। ਤਾਂ ਉਸ ਨੇ ਨਵਾਂ ਪੇਂਟ ਲਾਂਚ ਕੀਤਾ ਇਸ BIRLA OPUS ਦੇ ਨਾਮ ਤੋਂ।
ਸਰ, ਕਦੋਂ ਲਾਂਚ ਹੋਇਆ ਜੀ ਇਹ?
ਇਹ ਮਾਰਚ ਚ ਲਾਂਚ ਹੋਇਆ, ਮਾਰਚ ਦੋ ਹਜ਼ਾਰ ਚੌਵੀ, ਇਸੇ ਮਤਲਬ ਤਿੰਨ ਮਹੀਨੇ ਹੋਏ ਨੇ ਇਹਨੂੰ।
ਇਹ ਲਾਂਚ ਹੋਣ ਦੇ ਵਿੱਚ ਇਹਦੀ ਕੋਈ ਖਾਸ ਆਫਰ ਆਇਆ ਜਾਂ ਲੋਕਾਂ ਨੂੰ ਕੋਈ ਖਾਸ ਚੀਜ਼ ਮਿਲ ਰਹੀ ਹੈ ਵੀ ਜਿਹੜੇ ਲੋਕ ਇਹਨੂੰ ਲੈਣ?
ਦੇਖੋ ਜੀ, ਕੰਪਨੀ ਨੇ ਤਿੰਨ ਸਾਲ ਸਰਵੇ ਕਰਕੇ, ਕੰਪਨੀ ਨੇ ਸਭ ਚੀਜ਼ਾਂ ਦੇਖ ਕੇ, ਕਿਵੇਂ ਦਾ ਪ੍ਰੋਡਕਟ ਮਾਰਕੀਟ 'ਚ ਹੈ, ਕਿਵੇਂ ਦਾ ਕੁਆਲਿਟੀ ਆ ਰਹੀ ਹੈ, ਤਾਂ ਉਹ ਚੀਜ਼ਾਂ ਸਾਰੀਆਂ ਦੇਖ ਕੇ ਕੰਪਨੀ ਨੇ ਇੱਕ ਤਾਂ ਮਾਲ ਦੀ ਕੁਆਲਿਟੀ ਬਹੁਤ ਸ਼ਾਨਦਾਰ ਬਣਾਈ ਹੈ। ਆਪਣੇ ਮਾਲ ਦੀ ਕਵਰਿੰਗ ਸਾਰੇ ਮਾਲ ਨਾਲੋਂ ਵੱਧ ਕੇ ਹੈ ਤੇ ਸਭ ਤੋਂ ਵੱਡੀ ਗੱਲ, ਕੰਪਨੀ ਨੇ ਇੱਥੇ ਕੰਜ਼ਿਊਮਰ ਆਫਰ ਰੱਖੀ ਹੈ, ਜਿੱਥੇ ਤੁਸੀਂ ਵੀਹ ਲੀਟਰ ਦੇ ਨਾਲ ਦੋ ਲੀਟਰ ਮਾਲ ਫ੍ਰੀ ਲਓਗੇ, ਐਕਸਟਰਾ ਮਾਲ ਲਓਗੇ ਸਾਰੇ ਪੇਂਟ 'ਚ।
ਤੇ ਆਪਣੇ ਗਾਹਕਾਂ ਨੂੰ ਜਾਂ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦੇਣਾ ਚਾਹੂੰਗਾ ਵੀ ਇੱਕ ਵਾਰ ਕਸਟਮਰ ਬਿਰਲਾ ਦਾ ਮਾਲ ਲਗਾਉਣ ਤੇ ਉਸ ਦੀ ਕੁਆਲਿਟੀ ਚੈੱਕ ਕਰਨ। ਜੇ ਸਾਡੀ ਕੁਆਲਿਟੀ, ਜੇ ਕੰਪਨੀ ਲੇਟ ਆਈ ਹੈ ਜਾਂ ਸਭ ਕੁਝ ਦੇਖ ਕੇ, ਤਾਂ ਸਭ ਤੋਂ ਬੈਸਟ ਕੁਆਲਿਟੀ ਲੈ ਕੇ ਆਈ ਹੈ, ਕਿਉਂਕਿ ਇਸ 'ਚ ਕੰਪਨੀ ਨੇ ਇਨ ਹਾਊਸ ਮੈਨੂਫੈਕਚਰਿੰਗ ਹੋਈ ਹੈ ਇਹਦੀ। ਇਹ 'ਚ ਪਿਗਮੈਂਟ ਜਿਹੜੇ ਪੇਂਟ ਨੂੰ ਬਣਾਉਣ ਲਈ ਪੈਂਦੇ ਨੇ, ਬਾਈਂਡਰਸ, ਉਹ ਕੰਪਨੀ ਖੁਦ ਤਿਆਰ ਕਰ ਰਹੀ ਹੈ। ਤਾਂ ਸਾਡੀ ਕੰਪਨੀ ਦਾ ਮਾਲ ਸਭ ਤੋਂ ਅਲੱਗ ਹੈ, ਸਭ ਤੋਂ ਬੈਸਟ ਹੈ।